Morning guys, welcome back to a new vlog. ਤੇ ਅੱਜ ਅਸੀਂ ਜਾ ਰਹੇ ਹਾਂ ਘੂਮੀ ਘੂਮੀ ਕਰਨ, ਉਹ ਵੀ ਮਿਨੀ ਗੋਆ। ਤੇ ਤੁਹਾਨੂੰ ਦਿਖਾਣੇ ਆ ਕਿ ਮੰਮਾ ਕਿੱਦਾਂ ਦੇ ਰੈਡੀ ਹੋਏ ਆ। ਮੰਮਾ ਜੀ ਹੋ ਗਏ ਰੈਡੀ? ਤੇ ਇਹ ਆ ਮੰਮਾ ਦੀ ਫਾਈਨਲ ਲੁੱਕ। ਮੰਮਾ ਥੋੜਾ ਪਿੱਛੇ ਹੋਇਆ। ਇਹ ਮੰਮਾ ਦੀ ਫਾਈਨਲ ਲੁੱਕ। ਤੇ ਇਸ ਤੋਂ ਬਾਅਦ ਆਪਾਂ ਬਹੁਤ ਸਾਰੀ ਪੈਕਿੰਗ ਕੀਤੀ, ਉਹਦੇ ਵਿੱਚੋਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਹੁਣ। ਪਾਪਾ ਰੈਡੀ, ਪਾਪਾ ਗੱਡੀ ਕੱਢਣ ਲੱਗਿਆ ਤੇ ਜਸਕਰਨ ਸਮਾਨ ਸੈੱਟ ਕਰ ਰਿਹਾ। ਇੰਨੇ ਸਾਰੀ ਵਿਕਟਸ, ਬਾਲ ਵਗੈਰਾ ਸਭ ਚੀਜ਼ਾਂ ਲੈ ਲਈਆਂ ਵਾ। ਤੇ ਇਹਦੇ ਵਿੱਚ ਆਪਾਂ ਮੈਟ ਲਿਆ, ਖਾਣ ਵਾਲਾ ਸਮਾਨ, ਟਿਫਿਨ ਰੱਖ ਲਿਆ ਜਸਕਰਨ।
Hello guys.
ਤਾਂ ਜਸਕਰਨ ਦੀ ਫਾਈਨਲ ਲੁੱਕ। ਜਸਕਰਨ ਥੋੜਾ ਅੱਗੇ ਜਾ ਖੜਾ ਹੈ, ਅੱਗੇ ਹੋਰ ਅੱਗੇ। ਇਹ ਹੈ ਜਸਕਰਨ ਦੀ ਫਾਈਨਲ ਲੁੱਕ। ਮੈਂ ਤੇ ਪਾਪਾ ਨੇ ਅੱਜ ਥੋੜੀ ਜਿਹੀ ਮੈਚਿੰਗ ਕੀਤੀ ਹੈ, ਵਾਈਟ ਵਾਈਟ ਸ਼ਰਟ। ਹੁਣ ਤੁਹਾਨੂੰ ਅਸੀਂ ਉੱਥੇ ਜਾ ਕੇ ਦਿਖਾਵਾਂਗੇ ਕਿ ਅਸੀਂ ਕੀ ਕੀ ਕਰਾਂਗੇ। Bye guys. ਤਾਂ ਘਰੋਂ ਤੁਰਨ ਤੋਂ ਬਾਅਦ ਆਪਾਂ ਪੈਟਰੋਲ ਪੰਪ 'ਤੇ ਰੁਕੇ ਸੀ ਪੈਟਰੋਲ ਪਵਾਉਣ ਵਾਸਤੇ। ਉਸ ਤੋਂ ਬਾਅਦ ਆਪਾਂ ਟਾਇਰਸ ਵਿੱਚ ਹਵਾ ਚੈੱਕ ਕਰਵਾਈ ਅਤੇ ਉਹ ਅੰਕਲ ਹਵਾ ਚੈੱਕ ਕਰ ਰਹੇ ਸੀ ਅਤੇ ਇੱਕ ਹੋਰ ਅੰਕਲ ਉੱਥੇ ਹਵਾ ਭਰਵਾਉਣ ਆਏ ਹੋਏ ਸੀ ਆਪਣੇ ਟਾਇਰ ਵਿੱਚ। ਉਸ ਤੋਂ ਬਾਅਦ ਆਪਾਂ ਅੱਗੇ ਨਿਕਲ ਗਏ ਅਤੇ ਆਪਾਂ ਪਠਾਨਕੋਟ ਪਹੁੰਚ ਗਏ ਸੀ। ਅਤੇ ਪਠਾਨਕੋਟ ਪਹੁੰਚ ਕੇ ਆਪਾਂ ਫਿਰ ਤੋਂ ਇੱਕ ਵੀਡੀਓ ਕਲਿੱਪ ਸ਼ੂਟ ਕੀਤੀ, ਜਿਹਦੇ ਵਿੱਚ ਆਪਾਂ ਜਾ ਰਹੇ ਸੀ ਅਤੇ ਆਹ ਸਾਈਡ ਵਿਊ ਸੀਗਾ, ਇੰਨਾ ਵਧੀਆ ਵਿਊ ਆ ਰਿਹਾ ਸੀਗਾ ਸਾਈਡ ਤੋਂ। ਅਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਅਸੀਂ ਰਣਜੀਤ ਸਾਗਰ ਡੈਮ ਦੇਖਣ ਗਏ ਸੀ ਅਤੇ ਉੱਥੇ ਆਪਾਂ ਬਹੁਤ ਇੰਜੋਏ ਕੀਤਾ, ਬਟ ਉੱਥੇ ਫੋਨਸ ਅਲਾਊਡ ਨਹੀਂ ਸੀ, ਜਿਸ ਕਾਰਨ ਸਾਨੂੰ ਫੋਨ ਸਬਮਿਟ ਕਰਾਉਣੇ ਪਏ ਅਤੇ ਅਸੀਂ ਕੋਈ ਵੀ ਕਲਿੱਪ ਨਹੀਂ ਸ਼ੂਟ ਕਰ ਪਾਏ। ਅਤੇ ਫਿਰ ਉਸ ਤੋਂ ਬਾਅਦ ਆਪਾਂ ਪਹੁੰਚ ਗਏ ਮਿਨੀ ਗੋਆ। ਉੱਥੇ ਜਾ ਕੇ ਆਪਾਂ ਮੈਗੀ ਖਾਧੀ, ਜਿਹਦੀ ਆਪਾਂ ਕਲਿੱਪ ਸ਼ੂਟ ਨਹੀਂ ਕੀਤੀ, ਬਟ ਉਸ ਤੋਂ ਬਾਅਦ ਮੈਂ ਅਤੇ ਜਸਕਰਨ ਚਿਪਸ ਖਾ ਰਹੇ ਸੀ, ਜਿਹਦੀ ਕਲਿੱਪ ਆਪਾਂ ਸ਼ੂਟ ਕੀਤੀ। ਪਾਪਾ ਥੋੜ੍ਹੀ ਜਿਹੀ ਰੈਸਟ ਕਰ ਰਹੇ ਸੀ ਅਤੇ ਮੰਮਾ ਸਾਡੇ ਨਾਲ ਗੱਲਾਂ ਕਰ ਰਹੇ ਸੀ, ਬਟ ਵਿਊ ਬਹੁਤ ਵਧੀਆ ਸੀ। ਅਤੇ ਜਸਕਰਨ ਨੂੰ ਮੈਂ ਕਿਹਾ ਇੱਧਰ ਦੇਖ, ਅਤੇ ਜਸਕਰਨ ਦੇਖ ਨਹੀਂ ਰਿਹਾ ਸੀ। ਫਿਰ ਮੈਂ ਮੰਮਾ ਦੀ ਵੀਡੀਓ ਬਣਾਤੀ। ਮੰਮਾ ਮੰਮਾ ਦੀ ਵੀਡੀਓ ਤਾਂ ਬਹੁਤ ਅੱਛੀ ਬਣਦੀ ਆ ਹਮੇਸ਼ਾ। ਆਊਟਫਿਟ ਸਾਰਿਆਂ ਦੀ ਬਹੁਤ ਵਧੀਆ ਲੱਗੀ ਮੈਨੂੰ। ਤੇ ਤੇ ਉਸ ਤੋਂ ਬਾਅਦ ਮੈਂ ਆਪਣੀ ਤਰਫ ਬੈਕ ਕੈਮਰਾ ਕਰਕੇ ਮੈਂ ਆਪਣੀ ਵੀ ਥੋੜ੍ਹੀ ਜਿਹੀ ਫੇਸ ਦਿਖਾਤਾ ਆਪਣਾ ਵੀ। ਉਸ ਤੋਂ ਬਾਅਦ ਫਿਰ ਆਪਾਂ ਇੱਧਰੋਂ ਸ਼ੂਟ ਕਰਨ ਲੱਗ ਗਏ ਦੂਸਰੇ ਵਾਲਾ ਫਿਲਟਰ ਲਗਾ ਕੇ। ਜਸਕਰਨ ਨੂੰ ਮੈਂ ਕਿਹਾ ਇੱਧਰ ਦੇਖ, ਤੇ ਹੁਣ ਜਸਕਰਨ ਬਹੁਤ ਅੱਛੀ ਤਰ੍ਹਾਂ ਦੇਖ ਰਿਹਾ ਸੀ। ਜਿੱਥੇ ਆਪਾਂ ਮੈਟ ਵਿਛਾ ਕੇ ਬੈਠੇ ਸੀ, ਉਸ ਦੇ ਆਸ-ਪਾਸ ਦਾ ਵਿਊ ਕੁਛ ਇਸ ਤਰ੍ਹਾਂ ਦਾ ਸੀ ਅਤੇ ਮੰਮਾ ਉੱਧਰਲੀ ਸਾਈਡ ਨੂੰ ਕਰ ਦੇਖ ਰਹੇ ਸੀ ਅਤੇ ਮੈਂ ਸੋਚ ਰਹੀ ਸੀ ਕਿ ਮੰਮਾ ਕਰ ਕੀ ਰਹੇ ਆ, ਅਤੇ ਮੈਨੂੰ ਫਿਰ ਪਤਾ ਚੱਲਿਆ ਕਿ ਮੰਮਾ ਤਾਂ ਜਿਹੜੇ ਸਾਡੇ ਆਸ-ਪਾਸ ਬੈਠੇ ਹੋਏ ਸੀ ਲੋਕ, ਉਹ ਮੰਮਾ ਨਾਲ ਫਰੈਂਡਸ਼ਿਪ ਕਰ ਰਹੇ ਸੀ ਅਤੇ ਮੰਮਾ ਉਹਨਾਂ ਨਾਲ ਗੱਲਾਂ ਕਰ ਰਹੇ ਸੀ। ਉਸ ਤੋਂ ਬਾਅਦ ਜਸਕਰਨ ਨੇ ਕਿਹਾ ਕਿ ਚਲੋ ਦੀਦੀ ਕ੍ਰਿਕਟ ਖੇਡੀਏ। ਫਿਰ ਮੈਂ ਅਤੇ ਜਸਕਰਨ ਕ੍ਰਿਕਟ ਖੇਡ ਰਹੇ ਸੀ, ਲੇਕਿਨ ਉੱਥੇ ਸਾਡੀ ਬਾਲ ਕਦੀ ਇੱਧਰ ਜਾ ਰਹੀ ਸੀ, ਕਦੀ ਉੱਧਰ ਜਾ ਰਹੀ ਸੀ, ਸਾਨੂੰ ਸਮਝ ਨਹੀਂ ਆ ਰਹੀ ਸੀ। ਫਿਰ ਆਪਾਂ ਦੂਸਰੀ ਸਾਈਡ 'ਤੇ ਚਲੇ ਗਏ ਥੋੜ੍ਹੀ ਜਿਹੀ ਰੈਸਟ ਕਰਨ ਤੋਂ ਬਾਅਦ ਘੁੰਮਣ ਵਾਸਤੇ। ਉੱਥੇ ਬਹੁਤ ਸਾਰੇ ਝੂਲੇ ਸੀਗੇ ਜਿਹੜੇ ਅਸੀਂ ਮਤਲਬ ਰਾਈਡ ਕਰਕੇ ਇੰਜੋਏ ਕਰ ਸਕਦੇ ਸੀ।
ਤੇ ਜਸਕਰਨ ਕਹਿ ਰਿਹਾ ਸੀ ਕਿ ਮੈਂ ਪੈਰਾਗਲਾਈਡਿੰਗ ਕਰਨੀ ਆ, ਬਟ ਪਾਪਾ ਕਹਿ ਰਹੇ ਸੀ ਕਿ ਨਹੀਂ ਕਰਨੀ। ਉੱਥੇ ਬੁੱਲ ਰਾਈਡ ਵੀ ਸੀ, ਸ਼ੂਟਿੰਗ ਸੀ, ਸਮੋਲ ਟ੍ਰੇਨ ਸੀ ਜਿੱਥੇ ਆਪਾਂ ਰਾਈਡ ਕਰ ਸਕਦੇ ਸੀ, ਲੇਕਿਨ ਇਹ ਸਭ ਚੀਜ਼ਾਂ ਆਪਾਂ ਪਹਿਲਾਂ ਹੀ ਕੀਤੀਆਂ ਹੋਈਆਂ ਸੀ ਅਤੇ ਆਪਾਂ ਨਹੀਂ ਕੀਤੀਆਂ। ਬਾਕੀ ਛੋਟੇ ਬੱਚਿਆਂ ਦੇ ਝੂਲੇ ਸੀ। ਉਸ ਤੋਂ ਬਾਅਦ ਜਿਹੜਾ ਰਣਜੀਤ ਸਾਗਰ ਡੈਮ ਵਿੱਚ ਪਾਣੀ ਜਾਂਦਾ ਨਾ, ਉਹ ਅਸੀਂ ਉਸਦੇ ਲਾਗੇ ਗਏ। ਉਸ ਤੋਂ ਬਾਅਦ ਅਸੀਂ ਫੋਟੋਜ਼ ਵਗੈਰਾ ਕਲਿੱਕ ਕੀਤੀਆਂ, ਵੀਡੀਓਜ਼ ਬਣਾਈਆਂ। ਪਾਣੀ ਬਹੁਤ ਠੰਡਾ ਸੀਗਾ, ਸਾਨੂੰ ਬਹੁਤ ਮਜ਼ਾ ਆਇਆ। ਉਸ ਤੋਂ ਬਾਅਦ ਮੈਂ ਅਤੇ ਜਸਕਰਨ ਇਹ ਵਾਲੀ ਬਾਈਕ ਰਾਈਡ ਕਰਨ ਲੱਗ ਗਏ। ਪਹਿਲਾਂ ਤਾਂ ਮੈਨੂੰ ਥੋੜ੍ਹਾ ਜਿਹਾ ਲੱਗਿਆ ਕਿ ਇਹ ਮੇਰੇ ਤੋਂ ਨਹੀਂ ਚੱਲੇਗੀ, ਬਟ ਉਹਨਾਂ ਨੇ ਕਿਹਾ ਕਿ ਜੇ ਤੁਸੀਂ ਟੂ ਵੀਲਰ, ਸਕੂਟੀ ਜਾਂ ਬਾਈਕ ਚਲਾ ਲੈਂਦੇ ਹੋ ਤਾਂ ਤੁਸੀਂ ਚਲਾ ਸਕਦੇ ਹੋ। ਮੈਂ ਪਹਿਲਾਂ ਤਾਂ ਹੌਲੀ ਹੌਲੀ ਚਲਾਈ, ਲੇਕਿਨ ਉਸ ਤੋਂ ਬਾਅਦ ਮੈਨੂੰ ਪਤਾ ਚੱਲ ਗਿਆ ਕਿ ਇਸ ਨੂੰ ਚਲਾਉਣੀ ਕਿਸ ਤਰ੍ਹਾਂ। ਤਾਂ ਫਿਰ ਮੈਂ ਜਸਕਰਨ ਨੂੰ ਦੇਤੀ ਰਾਈਡ ਕਰਨ ਵਾਸਤੇ। ਜਸਕਰਨ ਵੀ ਸਾਡੇ ਸਕੂਟੀ ਚਲਾ ਲੈਂਦਾ, ਇਸ ਕਰਕੇ ਇਹਨੇ ਤਾਂ ਬਹੁਤ ਸਮੂਥ ਤਰੀਕੇ ਨਾਲ ਚਲਾਈ ਅਤੇ ਪਾਪਾ ਨੂੰ ਮੈਂ ਕਿਹਾ ਕਿ ਤੁਸੀਂ ਇਹਦੇ ਪਿੱਛੇ ਬੈਠ ਜਾਓ, ਅਤੇ ਫਿਰ ਜਸਕਰਨ ਨੇ ਤਾਂ ਇੰਨੀ ਵਧੀਆ ਚਲਾਈ ਕਿ ਸਾਨੂੰ ਦੇਖ ਕੇ ਮਜ਼ਾ ਆ ਰਿਹਾ ਸੀ। ਫਿਰ ਜਸਕਰਨ ਕਹਿੰਦਾ, ਪਾਪਾ ਜੀ, ਭੁੱਖ ਲੱਗੀ ਹੈ। ਪਾਪਾ ਕਹਿੰਦੇ, ਜੋ ਖਾਣਾ ਦੱਸੋ। ਉੱਥੇ ਦੇ ਰੇਟਸ ਬਹੁਤ ਹਾਈ ਸੀ, ਲੇਕਿਨ ਪਾਪਾ ਕਹਿੰਦੇ ਕਿ ਘੁੰਮਣ ਆਏ ਆ ਅਤੇ ਖਾਣਾ ਪੀਣਾ ਤਾਂ ਹੈ ਹੀ ਆ। ਫਿਰ ਆਪਾਂ ਚਨੇ ਵਾਲੇ ਬੰਦ ਖਾਣ ਖਾਣ ਲਈ ਮੰਮਾ ਦਾ ਜੀਅ ਕਰ ਰਿਹਾ ਸੀ ਅਤੇ ਆਪਾਂ ਗਏ ਅਤੇ ਅੰਕਲ ਕਹਿੰਦੇ ਕਿ ਮੇਰੇ ਕੋਲ ਮਟੀਰੀਅਲ ਖਤਮ ਹੋਣ ਵਾਲਾ, ਸਿਰਫ ਦੋ ਹੀ ਮਿਲ ਸਕਦੇ ਆ। ਅਤੇ ਫਿਰ ਆਪਾਂ ਦੋ ਚਨੇ ਵਾਲੇ ਬੰਦ ਲੈ ਲਏ। ਫਿਰ ਜਸਕਰਨ ਨੇ, ਮੈਂ, ਮੰਮਾ ਨੇ ਅਤੇ ਪਾਪਾ ਨੇ ਹਾਫ ਹਾਫ ਖਾਧਾ। ਉਸ ਤੋਂ ਬਾਅਦ ਫਿਰ ਜਸਕਰਨ ਬੋਲਿਆ ਕਿ ਮੈਂ ਮੋਮੋਸ ਖਾਣੇ ਆ। ਫਿਰ ਆਪਾਂ ਮੋਮੋਸ ਲਏ। ਮੋਮੋਸ ਸਾਨੂੰ ਮਿਲੇ ਸੀ ਵਨ ਸਿਕਸਟੀ ਦੀ ਵਨ ਪਲੇਟ ਅਤੇ ਆਪਾਂ ਟੂ ਪਲੇਟਸ ਲਏ ਸੀ। ਉਸ ਤੋਂ ਬਾਅਦ ਜਸਕਰਨ ਨੇ ਕੀਤੀ ਬੰਜੀ ਜੰਪਿੰਗ। ਕਹਿੰਦਾ ਕਿ ਪੈਰਾਗਲਾਈਡਿੰਗ ਪਾਪਾ ਨਹੀਂ ਕਰਨੀ, ਫਿਰ ਬੰਜੀ ਜੰਪਿੰਗ ਕਰਨੀ ਆ। ਅਤੇ ਜਸਕਰਨ ਨੂੰ ਪਹਿਲਾਂ ਤਾਂ ਸਟਾਰਟਿੰਗ ਸਟਾਰਟਿੰਗ 'ਚ ਥੋੜ੍ਹਾ ਜਿਹਾ ਡਰ ਲੱਗਿਆ, ਲੇਕਿਨ ਉਸ ਤੋਂ ਬਾਅਦ ਇਹਨੂੰ ਬਹੁਤ ਮਜ਼ਾ ਆਇਆ। ਤਾਂ ਹੋਰਸ ਰਾਈਡਿੰਗ ਵੀ ਸੀ ਉੱਥੇ। ਮੰਮਾ ਦਾ ਬਹੁਤ ਜੀਅ ਕਰ ਰਿਹਾ ਸੀ, ਲੇਕਿਨ ਮੰਮਾ ਨੇ ਉੱਥੇ ਦੱਸਿਆ ਨਹੀਂ, ਘਰ ਆ ਕੇ ਸਾਨੂੰ ਦੱਸਿਆ ਕਿ ਮੇਰਾ ਬਹੁਤ ਮਨ ਕਰ ਰਿਹਾ ਸੀ ਹੋਰਸ ਰਾਈਡਿੰਗ ਕਰਨ ਦਾ। ਅਤੇ ਫਿਰ ਆਪਾਂ ਕਿਹਾ ਕਿ ਚਲੋ ਜਦੋਂ ਨੈਕਸਟ ਟਾਈਮ ਜਾਵਾਂਗੇ, ਉਦੋਂ ਆਪਾਂ ਕਰਾਂਗੇ। ਜਸਕਰਨ ਤਾਂ ਫੁੱਲ ਮਜ਼ੇ ਕਰ ਰਿਹਾ ਸੀ। ਆਪਾਂ ਪੁੱਛ ਰਹੇ ਸੀ ਕਿ ਅੱਗੇ ਪਿੱਛੇ ਕਿਉਂ ਜਾ ਰਿਹਾ, ਤਾਂ ਸਾਨੂੰ ਅੰਕਲ ਨੇ ਉੱਥੇ ਦੱਸਿਆ ਕਿ ਜਿਹਦਾ ਵੇਟ ਘੱਟ ਹੋਏ ਫਿਰ ਉਹਦਾ ਅੱਗੇ ਪਿੱਛੇ ਜਾਂਦਾ, ਲੇਕਿਨ ਜਿਸ ਦਾ ਵੇਟ ਜ਼ਿਆਦਾ ਹੋਏ ਨਾ, ਤਾਂ ਉਸਦਾ ਪੂਰਾ ਨੀਚੇ ਆਉਂਦਾ, ਫਿਰ ਉੱਪਰ ਨੂੰ ਜਾਂਦਾ, ਉਹਨੂੰ ਜ਼ਿਆਦਾ ਮਜ਼ਾ ਆਉਂਦਾ। ਅਤੇ ਜਸਕਰਨ ਤਾਂ ਪੂਰਾ ਹਵਾ ਹਵਾਈ ਆਰਾਮ ਨਾਲ ਉੱਡ ਰਿਹਾ ਸੀ। ਅਸੀਂ ਇਹਨੂੰ ਕਿਹਾ ਕਿ ਹੱਥ ਛੱਡ ਕੇ ਅਤੇ ਪੂਰੇ ਪੰਖ ਵਾਂਗੂ ਉੱਡ, ਪਰ ਇਹ ਕਹਿ ਰਿਹਾ ਸੀ, ਨਹੀਂ ਨਹੀਂ, ਮੈਂ ਤਾਂ ਰੱਸੀ ਪਕੜਾਂਗਾ। ਫਿਰ ਇਹ ਨੀਚੇ ਆਇਆ ਤਾਂ ਅਸੀਂ ਇਹਦਾ ਰਿਵਿਊ ਲਿਆ।
ਕਹਿਣ ਕਿੱਦਾਂ ਦਾ ਲੱਗਿਆ? ਮਜ਼ਾ ਆਇਆ? ਡਰ ਲੱਗਿਆ? ਲੱਗਿਆ ਹੀ ਡਰ।
ਉਹ ਤੇ ਉਦੋਂ ਜਦੋਂ ਉੱਪਰੋਂ ਥੱਲੇ ਕੀਤਾ ਇੱਕ ਹੀ ਵਾਰ।
ਕਰਨ ਇਹਦੇ ਵਿੱਚ ਜੇ ਮੈਂ ਜਾਵਾਂ, ਕਹਿੰਦੇ ਸਿੱਧੀ ਰਹੇਗੀ। ਜਿਹਦਾ ਜਿੰਨਾ ਵੇਟ ਹੋਏਗਾ ਨਾ, ਸਿੱਧੀ ਰਹੇਗੀ ਜ਼ਿਆਦਾ। ਮਜ਼ਾ ਆਇਆ।
ਚੱਲ ਚੱਲ, ਜਲਦੀ ਸ਼ੂਜ਼ ਡਾਲ, ਚੱਲੀਏ ਹੁਣ।
ਫਿਰ ਅਸੀਂ ਉੱਥੋਂ ਨਿਕਲ ਪਏ ਕਿਉਂਕਿ ਟਾਈਮ ਹੋ ਰਿਹਾ ਸੀ ਸਿਕਸ ਥਰਟੀ ਅਤੇ ਜਸਕਰਨ 'ਤੇ ਆਪਣੀ ਵੀਡੀਓ ਦੇਖ ਰਿਹਾ ਸੀਗਾ ਕਿ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਬਣੀ ਬੰਜੀ ਜੰਪਿੰਗ 'ਤੇ। ਉਸ ਤੋਂ ਬਾਅਦ ਉਹਨੂੰ ਐਡਿਟ ਕਰਨ ਲੱਗ ਗਿਆ ਕਿਉਂਕਿ ਇਹ ਆਪਣੇ ਇੰਸਟਾਗ੍ਰਾਮ ਅਕਾਊਂਟ 'ਤੇ ਪਾਉਂਦਾ। ਅਤੇ ਸਾਡੇ ਆਸ-ਪਾਸ ਦਾ ਵਿਊ ਬਹੁਤ ਅੱਛਾ ਸੀ ਕਿਉਂਕਿ ਜਿੱਥੋਂ ਆਪਾਂ ਮਿੰਨੀ ਗੋਆ ਵੱਲ ਨੂੰ ਜਾਂਦੇ ਹਾਂ, ਉਸ ਤੋਂ ਨੀਚੇ ਆ ਕੇ ਗੋਲ ਗੋਲ ਪਹਾੜੀਆਂ ਨਾਲ ਰਸਤਾ ਇੰਨਾ ਵਧੀਆ ਆ ਕਿ ਮਜ਼ਾ ਆ ਜਾਂਦਾ। ਇੱਦਾਂ ਲੱਗਦਾ ਜਿਸ ਤਰ੍ਹਾਂ ਨਾ ਆਪਾਂ ਡਲਹੌਜ਼ੀ ਸਾਈਡ ਕਿਤੇ ਘੁੰਮਣ ਗਏ ਹੋਏ ਹਾਂ। ਮੈਂ ਸਾਈਡ ਦਾ ਵਿਊ ਦੇਖ ਰਹੀ ਸੀ, ਨਾਲ ਨਾਲ ਮੈਂ ਚਲੋ ਥੋੜ੍ਹੀ ਜਿਹੀ ਕਲਿੱਪ ਸ਼ੂਟ ਕਰ ਲਈਏ। ਮੰਮਾ ਨੂੰ ਅਤੇ ਜਸਕਰਨ ਨੂੰ ਥੋੜ੍ਹਾ ਵੋਮਿਟਿੰਗ ਦਾ ਮਨ ਹੋ ਰਿਹਾ ਸੀ, ਜਿਸ ਕਾਰਨ ਪਾਪਾ ਕਹਿ ਰਹੇ ਸੀਗੇ ਕਿ ਆਪਾਂ ਬਾਠ ਸਾਹਿਬ ਗੁਰਦੁਆਰੇ ਚੱਲਦੇ ਹਾਂ, ਬਟ ਬਹੁਤ ਹਨੇਰਾ ਹੋ ਗਿਆ ਸੀ। ਫਿਰ ਪਾਪਾ ਕਹਿੰਦੇ ਕਿ ਚਲੋ ਹੁਣ ਚੱਲਦੇ ਹਾਂ। ਫਿਰ ਆਪਾਂ ਉੱਥੇ ਵੀ ਮੱਥਾ ਟੇਕਣ ਗਏ ਸੀ, ਪਰ ਉੱਥੇ ਆਪਾਂ ਕੋਈ ਕਲਿੱਪ ਨਹੀਂ ਬਣਾਈ ਕਿਉਂਕਿ ਆਪਾਂ ਫੋਨ ਨਾਲ ਨਹੀਂ ਲੈ ਕੇ ਗਏ ਸੀ, ਆਪਾਂ ਗੁਰਦੁਆਰੇ ਗਏ ਸੀ। ਫਿਰ ਆਪਾਂ ਘਰ ਪਹੁੰਚੇ। ਘਰ ਆ ਕੇ ਫਿਰ ਅਸੀਂ ਹਲਕਾ ਫੁਲਕਾ ਡਿਨਰ ਕੀਤਾ ਕਿਉਂਕਿ ਆਪਾਂ ਬਹੁਤ ਸਾਰੀ ਚੀਜ਼ਾਂ ਉੱਥੋਂ ਖਾ ਕੇ ਆਏ ਸੀ, ਆਪਾਂ ਬਹੁਤ ਸਾਰਾ ਇੰਜੋਏ ਕੀਤਾ ਅਤੇ ਅਸੀਂ ਸੋਚਿਆ ਕਿ ਅਸੀਂ ਆਪਣੇ ਵਿਊਅਰਸ ਨਾਲ ਵੀ ਆਪਣਾ ਰਿਵਿਊ ਸ਼ੇਅਰ ਕਰੀਏ ਅਤੇ ਤੁਸੀਂ ਵੀ ਜ਼ਰੂਰ ਜਾਇਓ। ਓਕੇ, ਬਾਏ ਗਾਇਸ। ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਸਾਨੂੰ ਇਸ ਤਰ੍ਹਾਂ ਹੀ ਸਪੋਰਟ ਕਰਦੇ ਰਹੋ। ਇਸ ਵਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਇਸ 'ਤੇ ਕਮੈਂਟ ਕਰਕੇ ਸਾਨੂੰ ਦੱਸਿਓ ਕਿ ਅਸੀਂ ਨੈਕਸਟ ਵੀਡੀਓ ਕਿਸ ਚੀਜ਼ 'ਤੇ ਬਣਾਈਏ। ਵੈਸੇ ਤਾਂ ਆਪਾਂ ਘੁੰਮਦੇ ਰਹਿੰਦੇ ਹਾਂ ਅਤੇ ਅਸੀਂ ਵਲੌਗ ਪਾਉਂਦੇ ਹੀ ਰਵਾਂਗੇ। ਅਤੇ ਤੁਹਾਨੂੰ ਸਾਡਾ ਵਲੌਗ ਕਿੱਦਾਂ ਦਾ ਲੱਗਿਆ, ਕਮੈਂਟਸ ਵਿੱਚ ਜ਼ਰੂਰ ਦੱਸਿਓ।